ਵਾਰੀ ਹੁੰਦਾ ਹੈ ਵੀ ਅਸੀਂ ਕਿਤੇ ਮਨੋਰੰਜਨ ਵਾਲੇ ਪਾਸੇ ਬੈਠੇ ਹੋਈਏ ਨਾ, ਤੇ ਕਹਿੰਦੇ ਘੰਟਾ ਹੁਣ ਹੋਰ ਬੈਠੇ ਰਹੀਏ, ਇੱਕ ਗੀਤ ਹੋਰ ਗਾ ਲਈਏ। ਪਰ ਇੱਥੇ ਆ ਕੇ ਕੁਦਰਤੀ ਹੈ ਸਾਡਾ ਵੀ ਇੱਥੇ ਆ ਕੇ ਸਾਨੂੰ ਹੁੰਦਾ ਵੀ ਹੁਣ ਟਾਈਮ ਕਿਤੇ 15-20 ਅੱਧਾ ਜੇ ਘੰਟੇ ਟਾਈਮ, ਅਸੀਂ ਵੀ ਝਾਕਦੇ ਹਾਂ ਵੀ ਹੁਣ ਟਾਈਮ ਕਿੰਨਾ ਹੋ ਗਿਆ, ਹੁਣ ਛੇਤੀ ਭੋਗ, ਕਿਉਂ ਚਾਅ ਹੋਣਾ ਚਾਹੀਦਾ। ਇਹ ਮਤ ਸਮਝੋ ਵੀ ਸ਼ਾਇਦ ਵੀ ਅਸੀਂ ਕਹੀਏ ਸਾਡੇ ਕਰਕੇ, ਨਹੀਂ, ਗੁਰੂ ਦੀ ਬਾਣੀ ਕਰਕੇ। ਗੁਰੂ ਦੀ ਬਾਣੀ ਦਾ ਚਾਅ, ਉਹਨਾਂ ਭਗਤ ਜਨਾਂ ਦੇ ਪੁਰਬਾਂ ਦਾ ਚਾਅ, ਜਿਨ੍ਹਾਂ ਨੇ ਆਪਣੀਆਂ ਸਾਰੀਆਂ ਜ਼ਿੰਦਗੀਆਂ ਪਰਮਾਤਮਾ ਦੀ ਬੰਦਗੀ ਦੇ ਲੇਖੇ ਦੇ ਵਿੱਚ ਲਾ ਦਿੱਤੀ। ਇਹ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਪਇਓ ਦਰਸ਼ਨ ਦੇਖੇ। ਆਓ ਜਪੀਏ। ਹਮ ਸਰ ਦੀਨ ਦਿਆਲ ਨਾ ਤੁਮ ਸਰ, ਅਬ ਪਤਿਆਰ ਕਿਆ ਕੀਜੈ। ਵਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ। ਹਉ ਬਲਿ ਬਲਿ ਜਾਉ ਰਮਈਆ ਕਾਰਣੇ, ਕਾਰਨ ਕਵਣ ਅਮੋਲ। ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਪਇਓ ਦਰਸ਼ਨ ਦੇਖੇ। ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ, ਜਨਮ
ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ,
ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ, ਜਨਮ
ਤੁਮਾਰੇ ਲੇਖੇ।
ਸਾਰੇ ਕੱਲਾ ਇਹਨਾਂ ਵੀ ਬੀਬੀਆਂ ਬੰਦੇ ਸਾਰੇ ਵੀਰ।
ਤੁਮਾਰੇ।
ਕਹ ਰਵਿਦਾਸ ਆਸ ਲਗ ਜੀਉ, ਚਿਰ ਭਇਓ ਦਰਸ਼ਨ ਦੇਖੇ। ਕਹ ਰਵਿਦਾਸ ਆਸ ਲਗ ਜੀਉ, ਚਿਰ ਭਇਓ ਦਰਸ਼ਨ ਦੇਖੇ। ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ, ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ।
ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ।
ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ।
ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ।
ਹਮ ਸਰ ਦੀਨ ਦਿਆਲ ਨ ਤੁਮ ਸਰ, ਅਬ ਪਤਿਆਰ ਕਿਆ ਕੀਜੈ। ਹਮ ਸਰ ਦੀਨ ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ। ਬਚਨੀ ਤੋਰ ਹਉ ਬਲ ਬਲ ਜਾਉ ਰਮਈਆ ਕਾਰਨੇ, ਹਉ ਬਲ ਬਲ ਜਾਉ, ਹਉ ਬਲ ਬਲ ਜਾਉ ਰਮਈਆ ਕਾਰਨੇ। ਕਾਰਨ ਕਵਣ ਅਬੋਲ, ਕਾਰਨ ਕਵਣ ਅਮੋਲ। ਬਹੁਤ ਜਨਮ ਵਿਛੜੇ ਥੇ ਮਾਧੋ, ਬਹੁਤ ਜਨਮ
ਵਿਛੜੇ ਥੇ ਮਾਧੋ,
ਇਹ ਜਨਮ
ਤੁਮਾਰੇ ਲੇਖੇ, ਤੁਮਾਰੇ ਲੇਖੇ।
ਇਹ ਜਨਮ ਕਹਿ ਰਵਿਦਾਸ ਆਸ ਲਗ ਜੀਉ, ਕਹਿ ਰਵਿਦਾਸ ਆਸ ਲਗ ਜੀਉ, ਚਿਰ ਭਇਓ ਦਰਸ਼ਨ ਦੇਖੇ, ਚਿਰ ਭਇਓ ਦਰਸ਼ਨ ਦੇਖੇ। ਜਨਮ
ਤੁਮਾਰੇ ਲੇਖੇ,
ਜਨਮ ਤੁਮਾਰੇ ਲੇਖੇ। ਮਨ ਵਿੱਚ ਪ੍ਰਣ ਕਰਿਓ, ਜਿਹੜੇ ਬਾਣੀ ਨਹੀਂ ਨਾ ਪੜ੍ਹਦੇ, ਘੱਟੋ ਘੱਟ ਇੱਕ ਜਪਜੀ ਸਾਹਿਬ ਦਾ ਪਾਠ ਤਾਂ ਮਹਾਰਾਜ ਜ਼ਰੂਰ ਕਰਿਆ ਕਰਾਂਗੇ, ਫਿਰ ਲੇਖੇ ਲੱਗਣਗੇ। ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ,
ਤੁਮਾਰੇ ਲੇਖੇ,
ਜਨਮ ਤੁਮਾਰੇ ਲੇਖੇ। ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਇਹ ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ।
ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ।
ਇਹ ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ।
ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ।
ਸਾਧ ਸੰਗਤ, ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਨ।
ਬੇਨਤੀਆਂ ਸਾਡੀਆਂ ਹਮੇਸ਼ਾ ਹੀ ਬਣੀਆਂ ਰਹਿਣ। ਮਹਾਰਾਜ ਅੱਗੇ ਅਰਦਾਸ ਕਰਦੇ ਰਹੀਏ, ਮਹਾਰਾਜ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਅੱਗੇ ਬੇਨਤੀਆਂ ਕਰਦੇ ਰਹੀਏ, ਮਹਾਰਾਜ, ਅਬ ਹਮ ਤੁਮ ਏਕ ਭਏ ਕੈ। ਮਹਾਰਾਜ, ਅਸੀਂ ਤੁਹਾਡੇ ਚਰਨਾਂ ਦੇ ਵਿੱਚ ਅਭੇਦ ਹੋਣਾ ਚਾਹੁੰਦੇ ਹਾਂ। ਇਹ ਨਹੀਂ ਵੀ ਮਰ ਕੇ, ਅਸੀਂ ਜਿਉਂਦਿਆਂ ਤੁਹਾਡੇ ਬਣਨਾ ਚਾਹੁੰਦੇ ਹਾਂ। ਮਰਨ ਪਿੱਛੋਂ ਤਾਂ ਫਾਰਮੈਲਿਟੀ ਕਹਿ ਦਈਏ, ਮਰਿਆਦਾ ਕਹਿ ਦਈਏ, ਵੀ ਕਰ ਹੀ ਦੇਣੀ ਅਰਦਾਸ ਵੀ ਚਰਨਾਂ 'ਚ ਨਿਵਾਸ ਬਖਸ਼ੋ। ਪਰ ਕਿੰਨਾ ਚੰਗਾ ਜੇ ਉਸ ਗੱਲ ਤੇ ਅਮਲ ਕਰ ਲਈਏ ਕਿ ਭਗਤ ਕਬੀਰ ਜੀ ਕਹਿੰਦੇ, ਮਰੋ ਤਾਂ ਹਰ ਕੇ ਦਵਾਰ। ਉਸ ਪਰਮਾਤਮਾ ਦੇ ਦਰ ਦੇ ਉੱਤੇ ਅਸੀਂ ਅਰਪਣ ਹੋ ਜਾਈਏ। ਮਹਾਰਾਜ, ਜੋ ਕਿਛ ਹੈ ਉਹ ਤੇਰੇ ਹੀ ਤੇ ਹੈ। ਇਸ ਕਰਕੇ ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਬਖਸ਼ਿਸ਼ ਕਰਨ। ਅੱਜ ਫੱਗਣ ਦਾ ਮਹੀਨਾ ਆਰੰਭ ਹੋਇਆ ਹੈ। ਮਹਾਰਾਜ, ਸਭਨਾਂ ਦੇ ਘਰਾਂ ਦੇ ਵਿੱਚ ਫਲ ਗੁਣ ਆਨੰਦ ਉਪਾਰਜਨਾ, ਹਰ ਸੱਜਣ ਪ੍ਰਗਟੇ ਆਏ, ਸੰਤ ਸਗਾਈ ਰਾਮ ਕੇ ਕਰ ਕਿਰਪਾ ਦੀਆ ਮਿਲਾਏ। ਸਭਨਾਂ ਦੇ ਘਰਾਂ ਦੇ ਵਿੱਚ ਬਖਸ਼ਿਸ਼ ਵਰਤਾਉਣ ਕਿ ਬਾਣੀ ਬਾਣੀ ਦੇ ਨਾਲ ਸਾਰੀ ਸੰਗਤ ਜੁੜੀ ਰਵੇ। ਆਓ ਸਾਰੀ ਸੰਗਤ ਜੋ ਬਸੰਤ ਕੀ ਵਾਰ ਆਰੰਭ ਕੀਤੀ ਸੀ, ਉਹਦੇ ਜੋ ਅਖੀਰਲਾ ਪਦਾ ਹੈ ਪੜ੍ਹ ਕੇ ਵਾਰ ਦਾ, ਉਸ ਤੋਂ ਉਪਰੰਤ ਅਨੰਦ ਸਾਹਿਬ ਜੀ ਦਾ ਜਾਪ ਹੋਏਗਾ। ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਜਿੱਥੇ ਬੇਨਤੀਆਂ ਨੇ ਕਿ ਆਪ ਜੀ ਨੇ ਕਿਰਪਾ ਕਰਨੀ, ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਿਆ ਕਰੋ, ਬਾਣੀ ਬਾਣੀ ਨਾਲ ਗੁਰੂ ਘਰ ਜਾ ਕੇ ਹਾਜ਼ਰੀ ਲਵਾਇਆ ਕਰੋ। ਔਰ ਨਾਲ ਨਾਲ ਬੇਨਤੀਆਂ ਸਾਧ ਸੰਗਤ ਬੜੇ। ਨਾ ਮੈਲਾ ਨਾ ਧੁੰਦਲਾ, ਨਾ ਭਗਵਾ ਨਾ ਕੱਚ, ਨਾਨਕ ਲਾਲੋ ਲਾਲ ਹੈ। ਸੱਚੇ ਰਤਾ ਸੱਚ। ਕਿਤੋਂ ਉਪਜੈ ਕੈ ਗਏ ਕਰਮ ਸੁਭਾਵ, ਕੀ ਜਨ ਸਭ ਖਸਮ ਕੇ ਕੌਣ ਕੀ ਪਕਾਵ। ਐਨ ਧਿਆਨ ਸੁਨਤ ਸੇ ਭਗ ਸੁਭਾਵ, ਅਗਮ ਗੋਚਰ ਸਾਹਿਬ ਦੂਸਰ ਨ ਗਾਵ। ਸੱਚ ਪੂਰੇ ਗੁਰ ਉਪਦੇਸਿਆ।